ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel kabaddi 707 ਤੇ। ਦੋਸਤੋ, ਅੱਜ ਸ਼ੀਲੂ ਦੇ ਸੱਟ ਲੱਗ ਗਈ, ਸੋ ਵਾਹਿਗੁਰੂ ਮਿਹਰ ਕਰੇ ਸ਼ੀਲੂ ਵੀਰ ਜਲਦੀ ਠੀਕ ਹੋ ਕੇ ਗਰਾਊਂਡਾਂ ਦੇ ਵਿੱਚ ਵਾਪਸੀ ਕਰੇ। ਤਾਂ ਦੋਸਤੋ, ਇਹ ਕਬੱਡੀ ਕੱਪ ਪਿੰਡ ਸਿਹਾਲ ਵਿਖੇ ਹੋ ਰਿਹਾ ਸੀ, ਜਿੱਥੇ ਕਿ ਜੰਗੀਆਣਾ ਤੇ ਦਿੜਬਾ ਦਾ ਮੈਚ ਚੱਲਦਾ ਸੀ। ਜੰਗੀਆਣੇ ਦੇ ਵੱਲੋਂ ਅੰਬਾ ਰੇਡ ਪਾ ਰਿਹਾ ਸੀ। ਜਦੋਂ ਸ਼ੀਲੂ ਅੰਬੇ ਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਅੰਬੇ ਤੋਂ ਥੋੜ੍ਹਾ ਜਿਹਾ ਪੁਸ਼ ਵੱਜਦਾ ਹੈ ਸ਼ੀਲੂ ਦੇ ਮੋਢੇ ਉੱਪਰ, ਜਿਸ ਕਰਕੇ ਸ਼ੀਲੂ ਦੇ ਮੋਢੇ ਉੱਪਰ ਸੱਟ ਲੱਗ ਗਈ। ਤਾਂ ਦੋਸਤੋ, ਜਦੋਂ ਹੀ ਸ਼ੀਲੂ ਦੇ ਸੱਟ ਲੱਗੀ, ਅੰਬਾ ਨਾਲ ਦੀ ਨਾਲ ਉੱਥੇ ਹੀ ਖੜ੍ਹ ਗਿਆ ਤੇ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗਿਆ ਕਿ ਸੱਟ ਜ਼ਿਆਦਾ ਨਾ ਹੋਵੇ, ਕਿਉਂਕਿ ਦੋਸਤੋ ਅੰਬਾ ਤੇ ਸ਼ੀਲੂ ਇਕੱਠੇ ਖੇਡਦੇ ਆ ਰਹੇ ਨੇ। ਵੱਡੇ ਵੱਡੇ ਮੈਚਾਂ ਦੇ ਵਿੱਚ ਜ਼ਿਆਦਾਤਰ ਇਕੱਠੇ ਹੀ ਖੇਡਦੇ ਨੇ, ਸੋ ਇੱਕ ਦੂਜੇ ਦੇ ਚੰਗੇ ਦੋਸਤ ਨੇ। ਹਾਲਾਂਕਿ ਦੋਸਤੋ, ਕੋਈ ਧੱਕੇ ਵਾਲੀ ਗੱਲ ਵੀ ਨਹੀਂ ਸੀ, ਸਿਰਫ ਨਾਰਮਲ ਜਿਹੀ ਰੇਡ ਸੀ। ਪਰੰਤੂ ਦੋਸਤੋ, ਜਦੋਂ ਸੱਟ ਲਿਖੀ ਹੁੰਦੀ ਹੈ ਫਿਰ ਉਹ ਲੱਖ ਟਾਲਿਆਂ ਤੋਂ ਵੀ ਨਹੀਂ ਟਲਦੀ। ਇਸ ਤੋਂ ਪਹਿਲਾਂ ਦੋਸਤੋ ਜੱਗੂ ਦਾ ਵੀ ਸਾਰਾ ਸੀਜ਼ਨ ਖਰਾਬ ਹੋ ਗਿਆ, ਅਜੇ ਤੱਕ ਨਹੀਂ ਖੇਡਿਆ। ਤੇ ਉਮੀਦ ਕਰਦੇ ਹਾਂ ਸ਼ੀਲੂ ਜਲਦੀ ਵਾਪਸੀ ਕਰੇ, ਸ਼ੀਲੂ ਦੇ ਮੋਢੇ ਤੇ ਜਿਹੜੀ ਇੰਜਰੀ ਹੈ ਉਹ ਜਲਦੀ ਠੀਕ ਹੋ ਜੇ ਤੇ ਜਲਦੀ ਗਰਾਊਂਡਾਂ ਦੇ ਵਿੱਚ ਵਾਪਸ ਆਵੇ। ਆਪਾਂ ਤਾਂ ਦੋਸਤੋ ਇਹੀ ਅਰਦਾਸ ਕਰਦੇ ਹਾਂ। ਤਾਂ ਇਹ ਸੀ ਦੋਸਤੋ ਸ਼ੀਲੂ ਦੀ ਸੱਟ ਨੂੰ ਲੈ ਕੇ ਕੁਝ ਜਾਣਕਾਰੀ। ਬਾਕੀ ਕਬੱਡੀ ਦੇ ਰਿਲੇਟਡ ਹੋਰ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।